ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ।
ਚਲੋ, ਕਿਵੇਂ ਚੱਲ ਰਿਹਾ ਕੰਮ ਬਾਈ ਜੀ ਫਿਰ?
ਬੜੀ ਕਿਰਪਾ ਬਾਬੇ ਦੀ।
ਲੈ ਲੈ ਡੇਅਰੀ ਮਾਲ ਫੁੱਲ ਜੀ।
ਹਾਂਜੀ ਹਾਂਜੀ, ਡੇਅਰੀਆਂ ਲਈ ਜਾਂਦੇ, ਮਹੀਂ ਤਾਂ ਚੰਗੀ ਨਹੀਂ ਮਿਲਦੀ, ਥੋੜੀ 10-12 ਕਿਲੋ ਮਹੀਂ ਨਾ ਘੱਟ ਮਿਲਦੀ ਆ।
ਘੱਟ ਮਿਲਦੀ ਜੀ, ਬਿਲਕੁਲ।
ਹਾਂ, ਥੋੜਾ ਜਿਹਾ ਸੂਆ ਘੱਟ ਆ ਤੇ ਚੰਗੀ ਡੇਅਰੀ ਆ ਜਿਹੜਾ ਮਹੀਂ ਮੰਗਦਾ 10-12 ਕਿਲੋ ਵਾਲੀ ਮੰਗਦਾ ਹੀ ਆ।
10 ਕਿਲੋ ਘੱਟ ਦਾ ਕੀ ਬਾਰਾਂ ਖਾਣੀ ਜਿਹਨੂੰ।
10 ਕਿਲੋ ਤੋਂ ਘੱਟ 12 ਕਿਲੋ ਵੀ, ਬਾਕੀ ਗੱਲਾਂ ਬਾਤਾਂ ਨਾਲ ਲੋਕੀ ਬੜਾ ਕੁਝ ਕਰਦੇ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂ, ਜੋ ਲੀਟਰ ਪਾਈਏ ਨਾ, ਬਾਲਟੀ ਪਾਈਏ, 10 ਕਿਲੋ ਬੜਾ ਹੁੰਦਾ।
10 ਕਿਲੋ ਬਹੁਤ ਹੁੰਦਾ, ਬਿਲਕੁਲ।
ਤੇ ਗੱਲਾਂ ਬਾਤਾਂ ਨਾਲ ਭਾਵੇਂ ਜੋ ਮਰਜ਼ੀ ਕਹੀ ਜਾਈਏ, ਗੱਲਾਂ ਬਾਤਾਂ ਭਾਵੇਂ ਡਿੱਗੀਆਂ ਭਰੀ ਜੀਆਂ ਕਿਹੜੀ ਗੱਲ ਆ।
ਹਾਂ, ਪੂਰਾ ਪੂਰਾ ਸਹੀ ਸਹੀ ਗੱਲ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਅੱਜ ਬਾਈ ਜੀ ਫਿਰ ਕਿੰਨੇ ਆ ਜੀ?
ਆਪਾਂ ਦੋ ਵਹਿੜਾਂ ਪਾਵਾਂਗੇ, ਇੱਕ ਤੋਕੜ ਮਹੀਂ, ਪਰ ਵਹਿੜਾਂ ਵਧੀਆ।
ਹਾਂਜੀ, ਠੀਕ ਆ, ਸਿਰਾ ਹੀ। ਚਲੋ ਆ ਜਾਓ ਫਿਰ।
ਆ ਸਾਹੀਵਾਲ ਵਹਿੜ ਹੈ।
ਸਾਹੀਵਾਲ ਆ ਜੀ।
ਨਹੀਂ, ਇਹਦਾ ਉਹ ਬੱਚਾ ਜੀ ਪਰ ਹੈ ਦੋਵੇਂ ਬੱਚੇ, ਇਹ 10-15 ਦੇ ਸੂਈ ਆ।
ਅੱਛਾ, ਹਾਂਜੀ,
ਇਹਨੂੰ ਸੰਦੀਪ ਜੀ ਰੱਸੀ ਨਾਲ, ਇਹਨੂੰ ਚਲੋ ਮਸ਼ੀਨ ਨਾਲ ਚੋਂਦੇ ਰਹੇ ਬੰਦੇ, ਉਹਨਾਂ ਕੋਲ ਹੈਗੇ 8-10 ਡੰਗਰ ਗਾਈਆਂ, ਉਹਨਾਂ ਕੋਲ ਬੰਦੇ ਰੱਖੇ।
ਅੱਛਾ, ਠੀਕ ਆ, ਠੀਕ ਹੈ ਜੀ।
ਇਹਨੂੰ ਰੱਸੀ ਪਾ ਕੇ ਚਲੋ, ਰੱਸੀਆਂ ਬਗੈਰ ਚਲੋ, ਕੋਈ ਟੈਨਸ਼ਨ ਨਹੀਂ।
ਕੋਈ ਟੈਨਸ਼ਨ ਨਹੀਂ।
ਉਹ ਮਾੜੀ ਜਿਹੀ ਡਰਦੀ ਵੀ ਅਸੀਂ ਕੀ ਕਰਨਾ, ਲੱਤ ਨਹੀਂ ਲਾਊਗੀ ਜਿੱਥੇ ਖਲੋਗੀ।
ਹਾਂਜੀ, ਦੁੱਧ ਕਿੰਨਾ ਸਹੀ ਜੀ ਹੁਣ?
ਦੁੱਧ ਹੁਣ ਸੰਦੀਪ ਜੀ 20 ਕਿਲੋ ਹੋਊਗਾ, ਮਿਣ ਕੇ ਦਊਂਗਾ, ਗੱਲਾਂ ਬਾਤਾਂ ਨਾਲ ਨਹੀਂ, ਮੈਂ ਲੀਟਰ ਮਾਰ ਕੇ ਦਊਂਗਾ।
ਅੱਛਾ, ਬਸ ਠੀਕ ਆ। ਵਾਹ ਜੀ ਵਾਹ। ਖੋਲੋ ਫਿਰ, ਖੋਲੋ ਬਾਈ ਜੀ।
ਹਾਂ ਹਾਂ, ਤੁਸੀਂ ਕੋਈ ਕਿਲੋ ਘੱਟ ਲਾ ਲੇ।
19 ਕਿਲੋ ਮੰਨ ਲਈ ਹੈ।
ਹਾਂ ਹਾਂ, ਤੂੰ 19 ਕਿਲੋ, ਕਿਲੋ ਖੜ ਕੇ ਵੱਧ ਵੀ ਜਾਂਦਾ, ਘੱਟ ਵੀ ਜਾਂਦਾ, ਹਨਾ।
ਬਿਲਕੁਲ ਜੀ। ਲਓ ਜੀ ਵੇਖੋ, ਪਰ ਵੈੜ ਬਹੁਤ ਚੰਗੀ ਵੈੜ ਹੈ ਜੀ।
ਹਾਂ ਹਾਂ, ਪਰ ਵੈੜ 22-23 ਕਿਲੋ ਦੁੱਧ ਕਰੂਗੀ। ਹਾਂਜੀ ਹਾਂਜੀ, ਥਾਣ ਭਾਂਡਾ ਚਵਾਈ ਜਿੱਦਾਂ ਮਰਜ਼ੀ ਉਹ ਕਰ ਲਾਗੋ ਬੜੀ ਮਰਜ਼ੀ ਚਲੋ, ਨਿਕਲੀ ਘਰੋਂ ਬਾਹਰ ਨਹੀਂ ਵੀ ਆਪਣੇ ਕੋਲ ਲਾਗੋ ਆਪਾਂ।
ਆ ਦੇਖੋ, ਤੁਹਾਨੂੰ ਤੁਹਾਡਾ ਪੂਰਾ ਆ ਦੇਖੋ, ਦੇਖੋ ਜੀ ਕਰਾਂ ਚੁਆਈ ਮੇਰੇ ਬਾਈ ਪੰਜ ਜਿਹੜੇ ਕਰਦੇ, ਪਰ ਹਜੇ ਤਿੰਨ ਹੀ ਬਚੇ ਜੀ ਹਜੇ।
ਹਾਂਜੀ ਹਾਂਜੀ,
ਆਹ ਵੇਖੋ ਮੇਰਾ, ਪਰ ਵੈੜ ਬਹੁਤ ਸੋਹਣੀ ਆ। ਟਾਈਮ ਤੇ ਚੱਕ ਲੈ, ਅੱਜ ਵੀਡੀਓ ਆ ਜਾਣੀ ਜੀ। ਅੱਜ
ਤਿਆਰ ਆ।
ਬਸ ਠੀਕ ਹੈ ਜੀ।
ਲੋ ਲੋ ਆ ਉਹ ਮਸ਼ੀਨ ਨਾਲ ਚੋਂਦੇ, ਆਪਾਂ ਨੂੰ ਉਦਾਂ ਚੋਂਦਾ ਜੀ। ਉਹ ਰੱਸੀਆਂ ਬਗੈਰ ਵੀ ਚੋਂਦੇ, ਆਪਾਂ ਰੱਸੀ ਪਾ ਲੈਂਦੇ ਜੀ, ਰੱਸੀਆਂ ਬਗੈਰ ਵੀ ਚੋ ਲੈਂਦਾ ਜੀ।
ਫਿਰ ਵੀ ਭਾਜੀ ਫਿਰ ਵਧੀਆ ਮਸ਼ੀਨ ਨਾਲ ਨਿਗਾਹਾਂ ਤੁਹਾਨੂੰ ਪਤਾ ਸ਼ਾਹੀ ਵਾਲਾ ਖਾ ਦੇਵੇ।
ਬਹੁਤ ਚੰਗੀ ਸੰਦੀਪ ਜੀ ਗੱਲ ਦਾ ਕੀ ਕਹਿਣ ਨੂੰ ਜੋ ਮਰਜ਼ੀ ਕਹੀਏ, ਤੁਸੀਂ ਰੋਜ਼ ਵੀਡੀਓ ਬਣਾਉਂਦੇ, ਪਰ ਇਦਾਂ ਦੀ ਵੈੜ ਇਹ ਨਸਲ ਦੀ ਤੇ ਇੰਨੇ ਦੁੱਧ ਵਾਲੀ ਨਹੀਂ ਜੀ ਮਿਲਦੀ।
ਹਾਂਜੀ, ਬਿਲਕੁਲ ਜੀ। ਨਹੀਂ, ਨਹੀਂ ਮਿਲਦੇ, ਨਹੀਂ, ਨਹੀਂ ਮਿਲਦੇ ਬਾਈ ਜੀ, ਬਿਲਕੁਲ ਸਹੀ ਗੱਲ।
ਹਾਂ, ਕਹਿਣ ਨੂੰ ਜੋ ਕਹੀ ਮੈਂ ਵੀ ਜੋ ਮਰਜ਼ੀ ਕਹੀ ਜਾਵਾਂ, ਵੇਚਣ ਨੂੰ ਉਹ ਗੱਲ ਵੱਖਰੀ।
ਹਾਂ, ਬਿਲਕੁਲ ਜੀ।
ਹੁਣ ਪਿਛਲੀ ਵੀਡੀਓ 'ਚ ਆਪਾਂ ਇੱਕ ਵੇਚੀ 70,000 ਦੀ ਵੈੜ, ਉਹ ਹੋਰ ਨਸਲ ਹੋ ਰਹੀ, ਪਰ ਇਹ ਨਸਲ ਦੀ ਵੈੜ ਜਿਹੜੀ ਇੰਨੇ ਦੁੱਧ ਵਾਲੀ ਨਹੀਂ ਮਿਲਦੀ।
ਹਾਂਜੀ, ਆ ਉਹ ਕਿੱਥੇ ਚਲੇ ਗਈ ਜੀ ਫਿਰ?
ਉਹ ਚਲ ਗਏ ਆਪਣੇ ਸੱਜਣੀਆਂ ਬੰਦੇ, ਉਹ ਹੈਗੇ ਹਾਜੀਪੁਰ ਦੇ, ਹੁਸ਼ਿਆਰਪੁਰ ਦੇ।
ਹਾਜੀਪੁਰ, ਠੀਕ ਆ, ਠੀਕ, ਠੀਕ ਆ।
ਹਾਂਜੀ, ਉਹਨਾਂ ਅੱਗੇ ਆਪਣੇ ਬੜਾ ਮਾਲ ਖੜਿਆ, ਸਰਪੰਚ ਆ ਉੱਥੋਂ ਦੇ। ਤੇ ਉਹ ਜਦੋਂ ਕੋਈ ਚੰਗਾ ਡੰਗਰ ਜੀ ਕੇ ਮੈਂ ਕਹਣਾ, ਉਦੋਂ ਮੈਂ ਕਹਿ ਤਾ ਉਹਨਾਂ ਕਸਾਈ ਬਾਈ ਮੰਗੇ ਘੱਲ ਦੀ ਵੈੜ ਲੱਦ ਕੇ ਮੈਂ ਘੱਲ ਦਿਆਂਗੇ। ਹਾਂਜੀ ਹਾਂਜੀ, ਇੱਕ ਉਹ ਦੂਜੀ ਵੈੜ ਵੀ ਉੱਥੇ ਗਈ ਆ ਦਸੂਹੇ ਲਾਗੇ, ਉਹ ਦੋਵੇਂ ਫਿਰ ਲੱਦ ਕੇ ਘੱਲਦੀ।
ਬਿਹਾਰ ਬਣ ਗਿਆ ਜੀ, ਦਸੂਹੇ ਲੱਗ ਗਏ।
ਉਹਨਾਂ ਨੂੰ ਸੁਲਤਾਨ ਦੇ ਬੰਦੇ ਉਹਦੇ 12 ਕਿਲੋ ਦੁੱਧ ਦੋ ਡੰਗ ਮਿਲਣਾ, ਮੈਂ ਮਿਣੋ ਸ਼ਾਮੀ ਮਿਣਿਆ ਲੀਟਰ ਮਾਰੇ, ਸਵੇਰੇ ਫੇਰ ਲੀਟਰ ਮਾਰੇ, ਮੈਂ ਤਸੱਲੀ ਆ, ਆਂਦੇ ਤਸੱਲੀ ਆ, ਮੈਂ ਦੋ ਪੈਸੇ ਫਿਰ ਲਓ ਤੁਸੀਂ।
ਹਾਂਜੀ ਹਾਂਜੀ, ਹਾਂ ਬਿਲਕੁਲ।
ਸੰਦੀਪ ਜੀ ਰੇਟ ਕਰਾਉਣਾ 70,000, ਮੱਛੀ ਦੇ 65,000 ਦੀ ਵਿਕਦੀ ਆ ਦੱਸ ਸੰਦੀਪ ਜੀ, ਹੈਂ, ਪਰ ਕਰਦੀ ਮਾਨਤਨ ਆਪਾਂ ਭਾਅ ਨਾ ਲਈਏ, ਚੱਲ ਕੋਈ ਗੱਲ ਨਹੀਂ ਹਨਾ, ਮਿਲ ਕੇ ਚੱਲ ਪੂਰੇ 62 ਦੀ ਦੇ।
ਵੇਖਿਆ ਨਹੀਂ, ਵੇਖਿਆ ਨਹੀਂ। ਕਰ ਦੋ, ਕੋਈ ਨਹੀਂ, ਕਰ ਦੋ, ਕਰ ਦੋ। 62,000 ਦੀ।
ਹਾਂ ਹਾਂ, ਪਰ ਵੱਛੀ ਜਿਹੜਾ ਭੈਣ ਭਰਾ ਖੜੂਗਾ ਨਾ ਯਾਦ ਕਰੂਗਾ, ਹੈ ਚੰਗੀ ਵੱਛੀ, ਵੱਛੀ ਨਹੀਂ ਜੇ ਮਾੜੀ।
ਚਲੋ ਜਾਣ, ਚਲੋ ਠੀਕ ਹੈ, ਠੀਕ ਹੈ ਭਾਈ। ਇਹ ਜੀ,
ਇਹ ਵੱਛੀ ਪਹਿਲਾ ਸੂਆ ਸੂਈ ਹੈ ਜੀ, ਦੰਦਾਂ ਨਹੀਂ ਜੇ ਪਤਾ, ਮੈਂ ਦੰਦ ਨਹੀਂ ਜੇ ਵੇਖੇ, ਸੂਈ ਆ ਪੰਜਵੇਂ ਛੇਵੇਂ ਦੇ ਵੱਛਾ ਠਾਵ।
ਹਾਂਜੀ ਹਾਂਜੀ, ਦੁੱਧ ਕਿੰਨਾ ਜੀ?
ਦੁੱਧ ਇਹ ਕੋਲ ਹੁਣ ਡੱਬਿਆਂ ਵਾਲਾ ਜਿਹੜਾ ਹੋਊਗਾ ਨਾ, ਉਹ 17 ਕਿਲੋ ਲੀਟਰ ਮਾਰ ਕੇ ਦਵਾਂ, ਨਾੜੂ ਤੇ ਬੱਚਾ ਜਿਹੜਾ।
ਹੂੰ।
ਦੁੱਧ ਇਹ ਵੀ 20 ਪਲੱਸ ਹੀ ਕਰੂਗੀ।
ਲੋ ਜੀ, 20 ਪਲੱਸ ਹੀ ਕਰੂਗੇ ਜੀ।
ਇਹ ਅਗਲੇ ਬੰਨੇ ਵੇਖਿਓ ਉਹਦੇ ਥਣ ਚੱਡਾ ਜਿਹਾ ਕੀ ਨਾੜਾ ਬਣਿਆ, ਕੀ ਕੋ ਬਣਿਆ।
ਆ ਦੇ ਤੋਰੋ ਕਰਾ ਦੇ। ਬਿਲਕੁਲ।
ਇਹ ਵੀ ਠੰਡੀ ਧੀਰੀ ਆ, ਭਾਵੇਂ ਜਿੱਦਾਂ ਮਰਜ਼ੀ ਚੋਲੋ ਜੀ।
ਬੱਚਾ ਹੀ ਮਖਾਣਾ ਜੀ ਵੀ ਬੱਚੇ ਦੋਵੇਂ ਮਾਰ, ਪਰ ਗਾਂ ਦਾ ਲੇਵਾ ਵੇਖੋ 20 ਵਾਲੀ ਆ।
ਹਾਂ, ਬੱਚੇ ਬੱਚੇ ਦੋਵਾਂ ਮਾਰੀ ਬੱਚੀ ਹੈ। ਇਹ ਲੇਵਾ ਵੇਖੋ ਵੀ ਇਹੋ ਜਿਹੀ ਦੁੱਧ ਲੋਕੀ ਕਹਿੰਦੇ ਵੀ 40 ਕਿਲੋ ਹੋ ਜਾਊਗੀ, ਪਰ ਆਪਾਂ ਕਹਿਣਾ ਨਹੀਂ।
ਬਿਲਕੁਲ ਜੀ। ਆ ਆ ਦੇਖੋ। ਨਹੀਂ ਠੀਕ ਹੈ, ਵੱਡੀ ਵੇਟ ਪੂਰੀ ਨਾਲ ਹੈ ਜੀ। ਆ ਜਾਓ, ਆ ਜਾਓ ਜੀ, ਆ ਜਾਓ, ਲਿਆਓ।
ਨਾੜਾ ਵੇਖੋ ਸੰਦੀਪ ਨਾਲ ਚੱਡੇ ਕਿੰਨਾ ਪਿਆ, ਬਿਲਕੁਲ ਨਿੱਕੀ ਨਿੱਕੀ ਮੋਟੀ ਹੈ ਜੱਸੀ।
ਨਹੀਂ ਨਹੀਂ ਭਾਜੀ, ਪੂਰੀ ਨਾਲ ਹੈ, ਦੁੱਧ ਵਾਲੀ ਵੇੜ ਹੈ ਜੀ, ਯਕੀਨ ਵਾਲੀ ਦੁੱਧ ਵਾਲੀ।
ਹਾਂਜੀ ਹਾਂਜੀ, ਸੰਦੀਪ ਜੀ, ਮੇਰਾ ਮੂਰਾ ਮਾਰ ਕੇ ਵੱਛੀ ਨਾ ਦੁੱਧ 20 ਤੋਂ ਪਲੱਸ ਕਰੂਗੀ। ਨਸਲ ਕੁਆਲਿਟੀ ਵੀ ਬੜੀ ਵਧੀਆ, ਗਰਮੀ ਮਨਾਉਣ ਵਾਲੀ ਕੋਈ ਕੁਝ ਨਹੀਂ, ਤੇ ਥਣ ਵੀ ਵਧੀਆ ਐ, ਮੋਟ 'ਚ ਪੂਰਾ ਆਉਂਦਾ ਜੀ ਮਗਰਲਾ।
ਗੱਲ ਸੁਣੋ ਭਾਜੀ। ਹੂੰ
ਤੇ ਐਵੇਂ ਆਪਾਂ ਕਹੀਏ ਵੱਛੀ ਸੰਦੀਪ ਜੀ ਇਹ ਵੀ 65,000 ਦੀ ਆ, ਤੇ ਚਲੋ ਆਪਾਂ ਵੇਚੀਏ ਨਾ, ਆਪਾਂ ਕੀ ਕਰਨਾ ਰੱਖੇ, ਇਹ 60,000 ਦੀ ਦੇ ਦਾਂਗੇ।
ਹੂੰ। ਬਿਲਕੁਲ 60,000 ਦੇ। ਚਲੋ ਲਓ, ਚਲੋ ਠੀਕ ਠੀਕ ਠੀਕ।
ਹਾਂ, ਵਿੱਚੋਂ ਮਾਂ ਤਾਂ ਥੋੜਾ ਕਰ ਦਾਂਗੇ, ਕੋਈ ਗੱਲ ਨਹੀਂ ਭਾ, ਇਹ ਕਿਹੜੀ ਗੱਲ ਆ। ਪਰ ਵੱਛੀ 20 ਪਲੱਸ ਵਾਲੀ ਆ, ਇਹ ਗਰੰਟੀ ਵਾਲੀ ਗੱਲ ਆ।
20 ਪਲੱਸ ਜੀ।
ਜੇ ਨਹੀਂ ਕੋਈ ਸਾਈ ਦੇ ਮੈਂ 20 ਕਿਲੋ ਮਿੰਟ ਦੇ ਦੂੰਗਾ ਪੰਜਾਂ ਚੌਂ ਦਿਨਾਂ ਨੂੰ, ਇਹ ਵੀ ਗੱਲ ਕੋਈ ਨਹੀਂ।
ਬਿਲਕੁਲ। ਬਸ ਠੀਕ ਠੀਕ ਆ, ਠੀਕ ਆ।
ਜੇ ਉਹਦੇ ਡੰਗਰ ਦੀ ਕਰਦਾ, ਜੇ ਮੈਨੂੰ ਪਤਾ ਵੀ ਦੂਜੇ ਡੰਗਰ ਵਿੱਚ ਨਹੀਂ ਕਰਦਾ ਫਿਰ।
ਬਿਲਕੁਲ ਜੀ, ਬਿਲਕੁਲ।
ਹਾਂ, ਹੁਣ ਵੀ ਨਾ 16 17 ਕਿਲੋ, 16 17 ਕਿਲੋ ਡੱਬੇ ਮਾਰੇ ਕੋਈ, ਜਿੱਦਾਂ ਮਰਜੀ ਬਾਲਟੀ ਪਾਉਣ ਵਾਲਾ ਹੋਊਗਾ, ਗੱਲਾਂ ਬਾਤਾਂ ਵਾਲਾ ਨਹੀਂ ਹੋਊਗਾ।
ਚਲੋ ਬਸ ਠੀਕ ਹੈ, ਬਸ ਠੀਕ ਹੈ।
ਆਹ ਥੱਲੇ 6 ਕਿਲੋ ਦੁੱਧ ਸੰਦੀਪ ਜੀ ਝੋਲੀ ਕੋ।
ਤੂੰ ਗੱਬਣ ਵੀ ਨਾਲ ਖਾਲੀ
ਨਾ ਗੱਬਣ ਗੁੱਬਣ ਕੁਛ ਨਹੀਂ। ਇਹ ਸੂਈ ਕੋਈ 3 ਮਹੀਨੇ ਲਾ ਲਓ, ਕੋਈ ਚੌਂ ਦੀ ਲਾ ਲਓ, ਸੂਈ ਤੋਕੜ ਆ।
ਤੋਕੜੀ ਆ। ਠੀਕ ਠੀਕ ਆ, ਖੋਲੋ ਜੀ।
ਹਾਂਜੀ ਹਾਂਜੀ, ਬਸ ਕਰੋ ਜੀ। ਤੇ ਐਦਾਂ ਬਹਿ ਜਾਓ, ਸ਼ਾਮਾਂ ਨੂੰ ਪਹਾੜਾ ਪਾ ਕੇ ਬਹਿ ਜਾਓ, ਸਵੇਰੇ ਪਹਾੜਿਓਂ ਬਗੈਰ ਬੇਰ ਬਗੈਰ ਬਹਿ ਜਾਓ, ਕੋਈ ਮਤਲਬ ਜਿੱਦਾਂ ਮਰਜ਼ੀ ਚਲੋ, ਕੋਈ ਲੱਗ ਖੜਾ ਕਰ ਕੋਈ ਰੱਖ।
ਹਾਂਜੀ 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 ਹਾਂਜੀ।
ਹਾਂ, ਤੇ ਕੋਈ ਲੱਤ ਨਹੀਂ ਲਾਉਣੀ, ਇੱਕ ਮਿੰਟ ਪਸਮਣਾ ਧਾਰ ਹੀ ਲੈਣੀ।
ਲਓ ਜੀ, ਬਸ ਠੀਕ ਹੈ। ਲਓ ਵੇਖੋ ਕਰਾ ਦੇ ਕੱਲੀ ਤੋਕੜ।
ਹਾਂਜੀ ਹਾਂਜੀ,
ਬਸ ਠੀਕ ਹੈ,
ਲੈ ਲੈ
ਆ ਜਾਓ ਜੀ, ਆ ਜਾਓ।
6 ਕਿਲੋ ਸੰਦੀਪ ਜੀ ਪਾਣੀ ਵਰਗਾ ਮਿਲ ਕੇ ਦਊਂਗਾ।
ਠੀਕ ਹੈ ਜੀ,
ਹਾਂ, 5.5 ਨਹੀਂ ਹੋਊਗਾ।
ਬਸ ਠੀਕ ਆ। ਹਾਂਜੀ
ਉਹ ਬਿਲਕੁਲ ਹੀ ਜਾਇਜ਼ ਹੀ ਰੇਟ ਪਾਉਣਾ, ਬਹੁਤਾ ਜ਼ਿਆਦਾ ਪਾਉਣਾ ਆਪਾਂ।
ਹਾਂਜੀ,
ਹਾਂ, ਤਾਂ 50,000 ਦੀ ਦੇ ਦਾ, ਹੋਰ ਇਹ ਤੋਂ ਕੀ ਕਰੀਏ ਕਾਕਾ।
50,000 ਦੇ। ਚਲੋ ਠੀਕ ਆ, ਜਾਣ ਦਿਓ।
ਹਾਂ, ਜਿਹਨੂੰ ਮਰਜ਼ੀ 45 46,000 ਡੰਗ ਵਾਲਿਆਂ ਨੂੰ ਫੜਾ ਦਿਓ, ਪਰ ਆਪਾਂ ਨੂੰ ਫੜਾਉਣੀ ਹੈ ਨਾ।
ਚਲੋ ਲਓ ਜੀ, ਤਿੰਨ ਪਸ਼ੂ ਤਿੰਨੇ ਟੌਪ ਦੇ, ਪਰ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਚਵਾਈ ਕਰਨਾ ਭਾਈ ਜੀ।
ਹਾਂਜੀ ਹਾਂਜੀ, ਚਵਾਈ ਕਰਕੇ ਖੜੋ, ਨਾ ਵੀ ਖੜੋ, ਸਾਡੀ ਗਰੰਟੀ ਫੁੱਲ ਆ, ਕੋਈ ਟੈਨਸ਼ਨ ਨਹੀਂ ਕਿਸੇ ਰਕਮ ਦੀ।
ਹਾਂਜੀ ਬਿਲਕੁਲ, ਫੁੱਲ ਗਰੰਟੀ।
ਆ ਐਵੇਂ ਨਹੀਂ ਕੋਈ ਹਾਂ ਵੀ ਇੱਥੇ ਚਵਾਈ ਕਰੋ, ਜੇ ਇੱਥੇ ਚਵਾਈ ਹੋਈ ਤਾਂ ਅਸੀਂ ਵੀਡੀਓ ਕਿਹੜੇ ਕੰਮ ਨੂੰ ਪਾਉਣੀ ਆ ਫਿਰ YouTube ਤੇ ਲੈਣਾ ਡੰਗਰ ਲੋਕਾਂ ਨੇ, ਤਸੱਲੀਆਂ ਕਰਨੀਆਂ, ਲੋੜ ਹੀ ਨਹੀਂ ਕੋਈ ਕੰਮ ਦੀ, ਫਿਰ ਆਪੇ ਲੋਕੀ ਪਿੰਡਾਂ ਫਿਰ ਕਿੱਲੇ ਲੈਣ।
ਹਾਂ ਸਹੀ ਗੱਲ ਆ। ਫਿਰ ਕਹਿੰਦਾ ਭਾਈ ਨਾ ਨਾ, ਫਿਰ ਲੋੜ ਹੀ ਨਹੀਂ ਜੀ। ਹਾਂ ਅਸੂਲਾਂ ਤਾਂ ਭਾਜੀ ਐਂ ਹੀ ਆ, ਫਿਰ ਕੀ ਕਰਨਾ ਕਿਸੇ ਉਹਨਾਂ ਨੇ ਮੰਗਾਣਾ ਨਹੀਂ।
ਆਹੋ, ਫਿਰ ਕੋਈ ਗੱਲ ਨਹੀਂ, ਗੱਲ ਹੀ ਕੋਈ ਨਹੀਂ। ਪਿਛਲੀ ਵੀਡੀਓ ਮੱਝ ਆਪਣੀ ਗਈ ਆ ਕਿਤੇ, ਉਹ ਬੰਦੇ ਆਂਦੇ ਦੁੱਧ ਘੱਟ ਆ, ਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਜੀ, ਦਿਹਾੜੀ ਵੇਖ ਲਓ।
ਹਾਂਜੀ। ਹੂੰ
ਆਂਦੇ ਖਲ ਦੀ ਬੋਰੀ ਲਿਆਂਦੀ ਆ।
ਹੂੰ।
ਮੈਂ ਅੱਜ ਤੇ ਮੱਝ ਖੜੀ ਖਲ ਦੀ ਬੋਰੀ ਪਾ ਥੋੜੀ ਦਿੱਤੀ ਤੇ ਲਿਆ ਕੇ ਰੱਖੀ।
ਲਿਆ ਕੇ ਰੱਖੇ।
ਤੇ ਮੈਂ 2 ਦਿਨ ਰੱਖ ਲਓ। ਆਂਹਦੇ ਭਾਜੀ 2 ਦਿਨਾਂ ਆਉਂਦਾ ਨਹੀਂ ਕਰਦੀ।
ਹੂੰ।
ਮੈਂ ਭਾਜੀ ਮੱਝ ਵਾਪਸ ਕਰ ਦਿਓ, ਆਪਣੇ ਪੈਸੇ ਲੈ ਜਾਓ।
ਹਾਂ, ਪੈਸੇ ਲੈ ਜਾਓ।
ਉਹਨਾਂ ਪੈਸੇ ਦੇ ਤੇ ਆਪਾਂ ਕਿਰਾਇਆ ਮੈਂ ਕਿਹਾ ਤੁਹਾਡਾ ਲੱਗਣਾ ਜੀ, ਤੇ ਮੱਝ ਆਪਾਂ ਆਪਣੇ ਘਰ ਮੰਗਾ ਲਈਏ, 2-3 ਦਿਨ ਸਾਂਭਾਂਗੇ, ਅਗਲੀ ਵੀਡੀਓ ਪਾ ਦਾਂਗੇ।
ਹਾਂਜੀ ਹਾਂਜੀ, ਅਗਲੀ ਵੀਡੀਓ। ਬਿਲਕੁਲ ਜੀ।
ਅਸੀਂ ਵੀ ਹੈਗੇ ਹਾਂ, ਸੰਦੀਪ ਵੀ ਹੈਗਾ, ਸਾਰੇ ਘਾਹ ਏਦਾਂ ਕੰਮ ਚੱਲਦਾ, ਫਿਰ ਕਿਹੜੀ ਗੱਲ, ਕੋਈ ਗੱਲ ਹੀ ਆ।
ਆ ਸਹੀ ਗੱਲ ਆ ਇਹ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ, ਵਾਹ ਜੀ।
ਬਾਕੀ ਲੋਕਾਂ ਨਾਲ ਹੀ ਕੋਈ ਟੈਨਸ਼ਨ ਨਹੀਂ ਕਰਨੀ। ਹਾਂਜੀ, ਨੰਬਰ 9871183013, 81462-90313।
ਨੰਬਰ ਜੀ ਫਿਰ?
ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਰਾਮਪੁਰਾ ਬਿਲਕੁਲ ਅੰਮ੍ਰਿਤਸਰ ਦੇ ਕੋਲ ਆ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।